ਸ਼ੰਭੂ ਮੋਰਚੇ 'ਚ ਆਉਣ ਦਾ ਜਿਹੜਾ ਮੇਨ ਕਾਰਨ ਆ, ਉਹ ਇਹ ਹੈ ਕਿ ਇੱਥੇ ਜਿਹੜੀ ਅਸੀਂ ਜਿਵੇਂ ਬਾਈ ਦੀਪ ਸਿੱਧੂ ਨੇ ਗੱਲ ਕੀਤੀ ਆ ਵੀ ਸਾਨੂੰ ਕੱਲੀਆਂ ਮੰਗਾਂ ਨੂੰ ਮੁਖਾਤਬ ਨਹੀਂ ਹੋਣਾ ਚਾਹੀਦਾ, ਮਸਲੇ ਨੂੰ ਵੀ ਮੁਖਾਤਬ ਹੋਈਏ ਵੀ ਅਸਲ ਜੜ ਕਿੱਥੇ ਪਈ ਆ, ਰੂਟ ਕਾਜ਼ ਕੀ ਆ ਇਹਦਾ। ਅਸੀਂ ਬਿਮਾਰ ਦੀ ਗੱਲ ਕਰੀ ਜਾਂਦੇ ਆ, ਆਹ ਬਿਮਾਰ ਆ, ਆਹ ਬਿਮਾਰ ਆ, ਪਰ ਬਿਮਾਰੀ ਦੀ ਜੜ ਕੀ ਹੈ ਉਹਦੀ ਗੱਲ ਨਹੀਂ ਕੀਤੀ। ਤੇ ਉਹਦੀਆਂ ਸਾਰੀਆਂ ਡਿਟੇਲ ਦੇ ਵਿੱਚ ਬਾਈ ਨੇ ਗੱਲਾਂ ਬਾਤਾਂ ਕੀਤੀਆਂ ਜਿਹੜੀਆਂ, ਕਿਉਂਕਿ ਅਸੀਂ ਹੁਣ ਤੱਕ ਰੇਤਾਂ ਦੀ ਲੜਾਈ ਲੜਦੇ ਰਹੇ ਹਾਂ, ਹੱਕਾਂ ਦੀ ਲੜਾਈ ਨਹੀਂ ਲੜੀ। ਇਹ ਜਿਹੜਾ ਮੋਰਚਾ ਠੀਕ ਹੈ, ਜਿਹੜੇ ਕਿਸਾਨ ਲੜ ਰਹੇ ਆ ਸਲਾਮ ਆ ਉਹਨਾਂ ਨੂੰ, ਸਾਡੇ ਵੱਡ ਵਡੇਰੇ ਆ ਉਹ, ਸਾਡੇ ਭੈਣ ਭਾਈ ਬੈਠੇ ਜਿਹੜੇ, ਪਰ ਉਹਨਾਂ ਤੋਂ ਜਿਹੜਾ ਵੱਖਰਾ ਹੋਣ ਦਾ ਜਿਹੜਾ ਗੱਲ ਹੈ ਜਾਂ ਜਿਹੜਾ ਇਹ ਮੋਰਚੇ ਦੀ ਜਿਹੜੀ ਹੋਣ ਦੀ ਗੱਲ ਹੈ, ਉਹ ਇਹ ਆ ਵੀ ਜਿਵੇਂ ਅਸੀਂ ਗੱਲ ਕਰਕੇ ਗਏ ਨੇ ਵੀ ਅਨੰਦਪੁਰ ਸਾਹਿਬ ਦਾ ਮਤਾ, Punjab ਦੇ ਦਰਿਆਈ ਪਾਣੀਆਂ ਦੀ ਗੱਲ, Punjab ਦੀ ਖੁਦਮੁਖਤਿਆਰੀ ਦੀ ਗੱਲ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ, ਚੰਡੀਗੜ੍ਹ Punjab ਦਾ, ਜਾਂ ਹਰ ਸਾਲ ਸਵਾ ਲੱਖ ਨੌਜਵਾਨ ਮੁੰਡੇ ਕੁੜੀਆਂ Punjab ਦੇ ਬਾਹਰ ਜਾ ਰਹੇ, ਹਿਜਰਤ ਕਰ ਰਹੇ ਆ, ਉਹਨਾਂ ਸਾਰਿਆਂ ਦਾ ਰੀਜ਼ਨ ਕਾਰਨ ਕੀ ਆ, ਉਹਦਾ ਕਾਰਨ ਜਿਹੜਾ ਦੱਸਿਆ ਉਹ ਇਸ ਮੋਰਚੇ ਨੇ ਦੱਸਿਆ। ਜਿਵੇਂ ਬਹੁਤ ਸਾਰੇ ਕਿਸਾਨਾਂ ਨਾਲ ਕੁਛ ਜਿਹੜੇ ਆਗੂ ਆ ਕਿਸਾਨ ਜਥੇ, ਉਹਨਾਂ ਨਾਲ ਵੀ ਗੱਲ ਹੋਈ ਹੈ, ਉਹ ਕਹਿੰਦੇ ਵੀ ਜਿਹੜੀ ਸਾਡੀ ਲੜਾਈ ਆ ਉਹ ਸਿਰਫ ਬਿੱਲਾਂ ਤੱਕ ਸੀਮਤ ਆ ਵੀ ਬਿੱਲ ਵਾਪਸ ਹੋ ਜਾਣ ਤੇ ਐਮਐਸਪੀ ਜਿਹੜੀ ਮਿਨੀਮਮ ਸਪੋਰਟ ਪ੍ਰਾਈਸ, ਘੱਟੋ ਘੱਟ ਸਮਰਥਨ ਮੁੱਲ ਬਹਾਲ ਹੋ ਜੇ। ਤੇ ਜਾਂ ਹੁਣ ਜਿਵੇਂ ਤੀਜੀ ਮੰਗ ਇੱਕ ਰੱਖੀ ਹੈ ਸੈਂਟਰ ਗਵਰਨਮੈਂਟ ਦੇ ਵਿੱਚ ਮਿਲ ਕੇ ਆਏ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ, ਉਹ ਕਹਿੰਦੇ ਵੀ ਸਵਾਮੀਨਾਥਨ ਰਿਪੋਰਟ ਲਾਗੂ ਕੀਤੀ ਜਾਵੇ। ਪਰ ਆਪਾਂ ਸਮਝਦੇ ਹਾਂ ਵੀ ਜਿਸ ਹਿਸਾਬ ਨਾਲ ਲਾਮਬੰਦੀ ਹੋ ਰਹੀ ਆ, ਲੋਕ ਸੜਕਾਂ ਤੇ ਨੇ, ਬੜਾ ਜਿਹੜਾ ਵਿਰੋਧ ਆ ਦਿਨੋਂ ਦਿਨ ਤਿੱਖਾ ਹੋ ਰਿਹਾ, ਇਹ ਕਾਨੂੰਨ ਵੀ ਸਰਕਾਰ ਨੂੰ ਵਾਪਸ ਲੈਣੇ ਪੈ ਜਾਣਗੇ, ਸਵਾਮੀਨਾਥਨ ਰਿਪੋਰਟ ਵੀ ਲਾਗੂ ਹੋ ਜਾਊਗੀ, ਐਮਐਸਪੀ ਵੀ ਬਹਾਲ ਹੋ ਜਾਊਗੀ। ਪਰ ਕੀ ਕਾਨੂੰਨ ਵਾਪਸ ਕਰਾਉਣੇ ਤੇ ਐਮਐਸਪੀ ਬਹਾਲ ਕਰਾਉਣੇ ਸਾਡੀ ਲੜਾਈ ਇੱਥੋਂ ਤੱਕ ਹੀ ਸੀਮਤ ਹੈ? ਤਾਂ ਉਹਨਾਂ ਦਾ ਜਵਾਬ ਸੀ ਵੀ ਹਾਂ, ਜੇ ਇਹ ਹੋ ਜਾਂਦਾ ਅਸੀਂ ਸੰਤੁਸ਼ਟ ਹਾਂ। ਪਰ ਬਾਈ ਦੀਪ ਸਿੱਧੂ ਜਾਂ ਸਮੁੱਚੀ ਟੀਮ ਦਾ ਜਿਹੜਾ ਵਿਚਾਰ ਸੀ ਜਾਂ ਸੋਚ ਸੀ ਉਹ ਤੋਂ ਵੱਖਰੀ ਸੀ। ਕਿਉਂ ਵੱਖਰੀ ਸੀ? ਕਿਉਂਕਿ ਅਸੀਂ ਸਮਝਦੇ ਹਾਂ ਵੀ ਕਾਨੂੰਨ ਤਾਂ ਸਰਕਾਰ ਹੁਣ ਲੈ ਕੇ ਆਈ ਹੈ ਕਾਲੇ ਬਿੱਲ, ਇਸ ਤੋਂ ਪਹਿਲਾਂ ਤਾਂ ਐਮਐਸਪੀ ਬਰਕਰਾਰ ਸੀ, ਫਿਰ ਉਦੋਂ ਵੀ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਕਰ ਰਹੇ ਆ। ਇਹਦਾ ਮਤਲਬ ਇਹ ਆ ਵੀ ਜਿਹੜੀਆਂ ਇਸ ਤੋਂ ਪਹਿਲਾਂ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਸੀ ਉਹ ਖੇਤੀ ਪੱਖੀ ਨਹੀਂ ਸੀ, ਕਿਸਾਨ ਪੱਖੀ ਨਹੀਂ ਸੀ, ਜਿਹਦਾ ਸਿੱਟਾ ਅਸੀਂ ਦੇਖਦੇ ਹਾਂ ਵੀ ਕਿਸਾਨ ਵੱਡੀ ਤਾਦਾਦ ਦੇ ਵਿੱਚ ਖੁਦਕੁਸ਼ੀਆਂ ਕਰ ਰਹੇ ਆ।
ਤੇ ਜੇ ਇਸ ਤੋਂ ਪਹਿਲਾਂ ਵੀ ਖੁਦਕੁਸ਼ੀਆਂ ਹੋ ਰਹੀਆਂ ਸੀ, ਐਮਐਸਪੀ ਪਹਿਲਾਂ ਵੀ ਮਿਲਦੀ ਸੀ, ਫਿਰ ਇਹਦਾ ਮਤਲਬ ਸਰਕਾਰ ਦੀਆਂ ਉਹਨਾਂ ਨੀਤੀਆਂ ਪਾਲਿਸੀਆਂ, ਉਹਨਾਂ ਦੇ ਸਿਸਟਮ ਨੂੰ ਸਮਝਣਾ ਪੈਣਾ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਜਿਹੜੀ ਲੜਾਈ ਹੈ ਇਕੱਲੀ ਐਮਐਸਪੀ ਦੀ ਨਹੀਂ, ਇਹ ਲੜਾਈ ਖੁਦ ਮੁਖਤਿਆਰੀ ਦੀ ਆ, ਕਿਉਂਕਿ ਜਿਹੜਾ ਸੈਂਟਰ ਦਾ ਕਮਿਸ਼ਨ ਹੈ ਉਹ ਸਾਡੀਆਂ ਜਿਹੜੀਆਂ ਖੇਤਾਂ ਦੇ ਜਿਹੜੀਆਂ ਫਸਲਾਂ ਜਿਹੜੀਆਂ ਸਾਡੀਆਂ ਉਹਨਾਂ ਦੇ ਭਾਅ ਤੈਅ ਕਰਦਾ। ਤੇ ਅਸੀਂ ਸਮਝਦੇ ਹਾਂ ਵੀ ਜਦ ਤੱਕ Punjab ਦਾ ਕਮਿਸ਼ਨ ਬਣਾ ਕੇ Punjab ਦਾ ਕਮਿਸ਼ਨ ਨਹੀਂ ਤੈਅ ਕਰੂਗਾ ਸਾਡੀਆਂ ਫਸਲਾਂ ਦੇ ਭਾਅ, ਦਿੱਲੀ ਵਾਲਿਆਂ ਨੂੰ ਕੀ ਹੱਕ ਆ, ਉਹਨਾਂ ਨੂੰ ਕੀ ਪਤਾ? ਮੈਂ ਕਹਿੰਦਾ ਉੱਥੇ ਪਚਾਨਵੇਂ ਪਰਸੈਂਟ ਮੰਤਰੀ ਆ ਜਿਹੜੇ ਉਹ ਬੈਠੇ ਜਿਨ੍ਹਾਂ ਨੂੰ ਖੇਤੀ ਬਾਰੇ ਪਤਾ ਹੀ ਕੁਛ ਨਹੀਂ ਵੀ ਕਿਵੇਂ ਸਪਰੇਅ ਹੁੰਦੀ ਆ, ਕਿਵੇਂ ਰੇਹ ਹੁੰਦੀ ਆ, ਕਿਵੇਂ ਵਾਹ ਵਾਹੀ ਬੀਜ ਬਿਜਾਈ ਹੁੰਦੀ ਆ, ਕਿਵੇਂ ਫਸਲ ਕੱਟੀ ਜਾਂਦੀ ਆ, ਕਿਵੇਂ ਕੁਛ ਕੀਤਾ ਜਾਂਦਾ, ਉਹਨੂੰ ਪਤਾ ਹੀ ਕੁਛ ਨਹੀਂ। ਸੋ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਖੇਤੀ ਹੁੰਦੀ ਕਿਵੇਂ ਆ, ਉਹ ਸਾਡੀਆਂ ਨੀਤੀਆਂ ਪਾਲਿਸੀਆਂ ਬਣਾਉਣ ਤੇ ਅਸੀਂ ਉਹਨਾਂ ਤੋਂ ਉਮੀਦ ਕਰੀਏ ਵੀ ਉਹ ਸਾਡਾ ਭਲਾ ਕਰ ਦੇਣਗੇ, ਕਦੇ ਵੀ ਨਹੀਂ ਹੋਣਾ। ਕਿਉਂਕਿ ਜਥੇਬੰਦੀਆਂ ਸਾਡੀਆਂ ਸਤਿਕਾਰਤ ਨੇ, ਕਿਉਂਕਿ ਉਹਨਾਂ ਦਾ ਬੜਾ ਵੱਡਾ ਸੰਘਰਸ਼ ਆ, ਬੜਾ ਲੰਮਾ ਸੰਘਰਸ਼ ਲੜਿਆ, ਪਰਚੇ ਵੀ ਪਵਾਇਆ, ਜੇਲ੍ਹਾਂ 'ਚ ਵੀ ਗਏ, ਡਾਂਗਾਂ ਵੀ ਖਾਧੀਆਂ, ਕਤਲ ਮਤਲਬ ਸ਼ਹੀਦ ਵੀ ਕਰਵਾਇਆ ਜਿਹੜੇ Punjab ਦੇ ਕਿਸਾਨ ਆ। ਪਰ ਜਿਹੜੀ ਉਹ ਲੜਾਈ ਸੀ ਉਹ ਰੇਟਾਂ ਤੱਕ ਸੀ। ਸਾਨੂੰ ਵਾਜਬ ਕੀਮਤ ਦੇ ਜੀ ਫਸਲਾਂ ਦੇ ਭਾਅ ਮਿਲਣੇ ਚਾਹੀਦੇ ਆ ਵਾਜਬ। ਸਾਡੀ ਇੱਕ ਪੀੜ੍ਹੀ ਵਾਜਬ ਭਾਅ ਲਈ ਲੜਦੀ ਲੜਦੀ ਬਜ਼ੁਰਗ ਹੋ ਗਈ, ਪਰ ਸਾਨੂੰ ਲਾਹੇਵੰਦ ਭਾਅ ਨਹੀਂ ਮਿਲੇ। ਕਿਉਂ ਨਹੀਂ ਮਿਲੇ? ਕਿਉਂਕਿ ਸਾਡੀਆਂ ਜਿਹੜੀਆਂ ਫਸਲਾਂ ਦੇ ਜਿਹੜੇ ਰੇਟ ਨੇ ਉਹ ਸੈਂਟਰ ਗੌਰਮੈਂਟ ਦਿੱਲੀ ਤੈਅ ਕਰਦੀ ਆ। ਤੁਸੀਂ ਦੇਖੋ, ਛੋਟੀ ਤੋਂ ਛੋਟੀ ਚੀਜ਼ ਚਾਹੇ ਪੰਜਾਹ ਪੈਸਿਆਂ ਦੀ ਵੀ ਆਉਂਦੀ ਆ, ਉਹ ਵੀ ਜਿਹੜਾ ਬੰਦਾ ਪੈਦਾ ਕਰਦਾ ਕੋਈ ਚੀਜ਼, ਪ੍ਰੋਡਕਸ਼ਨ ਪੈਦਾ ਕਰ ਲਈ ਕੋਈ ਚੀਜ਼ ਨੂੰ, ਰੇਟ ਉਹਦਾ ਹੁੰਦਾ ਵੇਚਣ ਵਾਲੇ ਦਾ, ਨਾ ਕਿ ਖਰੀਦਣ ਵਾਲੇ ਦਾ। ਅਸੀਂ ਖੇਤੀ ਦੇ ਵਿੱਚ ਜਿੰਨੀਆਂ ਵੀ ਇਨਪੁੱਟ ਪ੍ਰੋਡਕਸ਼ਨ ਹੈ ਜਿਹੜੀ ਜਿਹੜੀ ਅਸੀਂ ਖੇਤੀ ਤੇ ਖਰਚੇ, ਲਾਗਤ ਖਰਚੇ ਆ ਜਿਹੜੇ, ਟਰੈਕਟਰ ਲੈਂਦੇ ਆ ਉਹ ਕੰਪਨੀ ਵਾਲੇ ਦਾ ਰੇਟ ਆ, ਕੋਈ ਮਸ਼ੀਨਰੀ ਲੈਂਦੇ ਆ ਉਹ ਕੰਪਨੀ ਵਾਲੇ ਦਾ ਰੇਟ ਆ, ਰੇਹਾਂ ਲੈਂਦੇ ਆ, ਸਪਰੇਹਾਂ ਲੈਂਦੇ ਆ ਉਹ ਰੇਟ ਉਹ ਤੈਅ ਕਰਦੀਆਂ, ਬੀਜ ਲੈਂਦੇ ਆ ਉਹ ਰੇਟ ਉਹ ਤੈਅ ਕਰਦੀਆਂ। ਜਦੋਂ ਅਸੀਂ ਉਹਨਾਂ ਦਾ ਸਾਰਾ ਕੁਝ ਲੈ ਕੇ ਫਸਲ ਪੈਦਾ ਕਰ ਲਈ, ਉਦੋਂ ਅੱਗੇ ਜੀ ਪੈਦਾਵਾਰ ਜਿਹੜਾ ਵੇਚਣ ਵਾਲੇ ਨੂੰ ਨਹੀਂ ਪੁੱਛਿਆ ਜਾਂਦਾ, ਖਰੀਦਦਾਰ ਰੇਟ ਤੈਅ ਕਰੂਗਾ ਵੀ ਇਹ ਇਸ ਰੇਟ 'ਚ ਲੈਣੀ ਆ। ਇਹ ਕਿਹੜੀ ਕਿਤਾਬ 'ਚ ਲਿਖਿਆ? ਉਹ ਪੂਰੀ ਦੁਨੀਆ ਦੇ ਵਿੱਚ ਮੈਂ ਕਹਿੰਦਾ ਜੇ ਪੱਚੀ ਪੈਸੇ ਦੀ ਵੀ ਕੋਈ ਚੀਜ਼ ਆ, ਜਿਹਨੇ ਪੈਦਾ ਕੀਤੀ ਆ ਰੇਟ ਉਹਦਾ ਹੁੰਦਾ, ਖਰੀਦਣ ਵਾਲੇ ਦਾ ਨਹੀਂ ਹੁੰਦਾ, ਵੇਚਣ ਵਾਲੇ ਦਾ ਹੁੰਦਾ। ਤੇ ਫਿਰ ਸਾਡੇ ਰੇਟ ਅਸੀਂ ਕਿਉਂ ਨਹੀਂ ਤੈਅ ਕਰ ਸਕਦੇ?
ਸੋ ਜਦੋਂ ਤੱਕ ਅਸੀਂ ਆਹ ਗੱਲਾਂ ਨੂੰ ਨਹੀਂ ਸਮਝਾਂਗੇ ਵੀ ਅਸਲ ਗੱਲ ਕਹਾਣੀ ਕਿੱਥੇ ਪਈ ਆ, ਅਸੀਂ ਇਕੱਲੀ ਐਮਐਸਪੀ ਐਮਐਸਪੀ ਕਰੀ ਜਾਂਦੇ ਹਾਂ। ਠੀਕ ਹੈ, ਐਮਐਸਪੀ ਮਿਲ ਜੂ, ਪਹਿਲਾਂ ਵੀ ਮਿਲਦੀ ਸੀ, ਹੁਣ ਵੀ ਮਿਲ ਜੂਗੀ, ਪਰ ਐਮਐਸਪੀ ਲੈ ਕੇ ਵੀ ਸਾਡਾ ਮਸਲਾ ਹੱਲ ਨਹੀਂ ਹੋਣਾ, ਇਹ ਖੁਦਕੁਸ਼ੀਆਂ ਨਹੀਂ ਰੁਕਣੀਆਂ। ਤੁਸੀਂ ਇਹ ਦੇਖ ਲਓ ਵੀ ਲਗਭਗ ਸੱਤਰ ਤੋਂ ਸਾਡੀਆਂ ਕਿਸਾਨ ਜਥੇਬੰਦੀਆਂ, ਜਦੋਂ ਗ੍ਰੀਨ ਰੈਵੋਲੂਸ਼ਨ ਆਇਆ, ਹਰੀ ਕ੍ਰਾਂਤੀ, ਉਦੋਂ ਵੀ ਜਿਹੜੇ ਬੁੱਧੀਜੀਵੀ ਲੋਕ ਸੀ ਉਹਨਾਂ ਨੇ ਇਸ ਦਾ ਵਿਰੋਧ ਕੀਤਾ ਸੀ ਵੀ ਫਾਰ ਟਾਈਮ ਕੁਝ ਸਮੇਂ ਲਈ ਵਕਤੀ ਤੌਰ ਤੇ ਸ਼ਾਇਦ ਤੁਹਾਨੂੰ ਉਹ ਕੁਝ ਹੰਭਲਾ ਮਾਰ ਦੇਣ, ਕੁਝ ਤੁਹਾਨੂੰ ਸੁਧਾਰ ਕਰ ਦੇਣਗੇ ਤੁਹਾਡਾ, ਪਰ ਲੌਂਗ ਟਾਈਮ ਦੇ ਵਿੱਚ ਇਹਦਾ ਨੁਕਸਾਨ ਵੱਧ ਹੋਣਾ। ਤੇ ਅੱਜ ਉਹ ਸਾਡੇ ਸਾਹਮਣੇ ਆ। ਦਰਿਆਈ ਪਾਣੀ ਦੂਸ਼ਿਤ ਕਰ ਲਏ, ਵਾਤਾਵਰਨ ਦੂਸ਼ਿਤ ਕਰ ਲਿਆ, ਮਿੱਟੀ ਜ਼ਹਿਰਾਂ ਪਾ ਪਾ ਕੇ ਬਰਬਾਦ ਕਰਤੀ। ਅੱਜ ਹਾਲਾਤ ਸਾਡੇ ਉਹ ਹੋ ਗਏ ਵੀ ਅਸੀਂ ਬੱਚਾ ਪੈਦਾ ਕਰਨ ਦੇ ਕਾਬਿਲ ਨਹੀਂ ਰਹੇ, ਟੈਸਟ ਟਿਊਬ ਬੇਬੀਆਂ ਦੇ ਵਿੱਚ ਬੱਚੇ ਪੈਦਾ ਹੁੰਦੇ ਆ। ਡਾਕਟਰ ਅਮਰ ਸਿੰਘ ਆਜ਼ਾਦ ਆ ਪਟਿਆਲੇ ਤੋਂ, ਬੜੇ ਬੁੱਧੀਜੀਵੀ ਇਨਸਾਨ ਨੇ। ਇੱਕ ਦਿਨ ਦੇ ਵਿੱਚ ਅਖਬਾਰ ਦੇ ਵਿੱਚ ਅੱਠ ਬੱਚਿਆਂ ਦੀਆਂ ਫੋਟੋਆਂ ਲੱਗੀਆਂ ਸੀ ਵੀ ਕਿਸੇ ਹਸਪਤਾਲੋਂ ਲਾਈਆਂ ਸੀ, ਅਸੀਂ ਅੱਠ ਬੱਚੇ ਪੈਦਾ ਕੀਤੇ ਆ ਟੈਸਟ ਟਿਊਬ ਬੇਬੀਆਂ ਨਾਲ। ਤੇ ਡਾਕਟਰ ਸਾਹਿਬ ਨੇ ਕਿਹਾ ਸੀ, ਕਹਿੰਦੇ ਇਹ ਕੋਈ ਮਾਣ ਵਾਲੀ ਗੱਲ ਨਹੀਂ ਹੈ ਸਾਡੇ ਲਈ ਵੀ ਇਹਦੀ ਅਸੀਂ ਇਹਨੂੰ ਅਸੀਂ ਪ੍ਰਮੋਟ ਕਰੀਏ ਵੀ ਅਸੀਂ ਕੋਈ ਬੜੀ ਵੱਡੀ ਮੱਲ ਮਾਰਤੀ। ਇਹ ਤਾਂ ਦੁੱਖ ਵਾਲੀ ਗੱਲ ਹੈ ਵੀ ਅਸੀਂ ਕਿੱਥੇ ਆ ਕੇ ਖੜ ਗਏ, ਅੱਜ ਅਸੀਂ ਬੱਚਾ ਪੈਦਾ ਕਰਨ ਦੇ ਕਾਬਿਲ ਵੀ ਨਹੀਂ ਰਹੇ। ਤੇ ਜਿਹੜਾ ਉਹ ਸਪਰਮ ਹੈ, ਜਿਹੜਾ ਵੀਰਜ ਆ, ਉਹ ਬਾਹਰਲੀਆਂ ਕੰਟਰੀਆਂ ਤੋਂ ਜਾਂ ਕਹ ਲਓ ਵੀ ਦੂਜੀਆਂ ਸਟੇਟਾਂ ਤੋਂ ਦਿੱਤਾ ਜਾਂਦਾ। ਅਸਲ ਨਸਲ ਕੁਸ਼ੀ ਤਾਂ ਆਹ ਸਾਡੀ ਚੁਰਾਸੀ ਦੇ ਵਿੱਚ ਨਹੀਂ ਨਸਲ ਕੁਸ਼ੀ ਹੋਈ ਸੀ, ਅਸਲ ਨਸਲ ਕੁਸ਼ੀ ਹੁਣ ਹੋ ਰਹੀ ਆ। ਇਹ ਗੱਲਾਂ ਸਾਨੂੰ ਕੌਣ ਦੱਸੂ? ਇਹ ਕਿਸੇ ਲੀਡਰ ਨੇ ਨਹੀਂ ਦੱਸਣੀਆਂ, ਪੋਲੀਟੀਕਲ ਲੀਡਰ ਜਿਹੜੇ ਵੋਟਾਂ ਮੰਗਦੇ ਆ। ਉਹ ਤਾਂ ਆਪਾਂ ਦੇਖਦੇ ਹਾਂ ਹਲੇ ਵੀ ਡਰਾਮੇਬਾਜ਼ੀਆਂ ਕਰੀ ਜਾਂਦੇ ਆ। ਉੱਨੀ ਸੌ ਇਕਾਨਵੇਂ ਦੇ ਵਿੱਚ W T O, World Trade Organization, ਵਿਸ਼ਵ ਵਪਾਰ ਸੰਸਥਾ ਜਿਹੜੀ, ਉਹਨਾਂ ਨੇ ਸੈਂਟਰ ਗਵਰਨਮੈਂਟ ਦੇ ਨਾਲ ਸਮਝੌਤਾ ਕੀਤਾ ਸੀ, ਉਦੋਂ ਨਰਸਿਮਹਾ ਰਾਓ ਸਰਕਾਰ ਸੀ। ਤੇ ਉਹਦੇ 'ਚ ਇਹ ਸੀ ਵੀ ਆਹ ਸਾਰੀਆਂ ਨੀਤੀਆਂ ਪਾਲਿਸੀਆਂ ਅਸੀਂ ਲਾਗੂ ਕਰਾਂਗੇ ਜਿਹੜੀਆਂ ਹੁਣ ਹੋ ਰਹੀਆਂ। ਇਹ ਉਸ ਤੋਂ ਬਾਅਦ ਚਾਹੇ ਕਾਂਗਰਸ ਦੀ ਸਰਕਾਰ ਆਈ, ਚਾਹੇ ਬੀਜੇਪੀ ਦੀ ਸਰਕਾਰ ਆਈ, ਸੈਂਟਰ ਗਵਰਨਮੈਂਟ ਨੇ ਵੀ ਔਰ ਸਟੇਟ ਗਵਰਨਮੈਂਟ ਨੇ ਵੀ, ਚਾਹੇ ਅਕਾਲੀਆਂ ਦੀ ਸਰਕਾਰ ਸੀ ਇੱਥੇ, ਚਾਹੇ ਕਾਂਗਰਸ ਦੀ ਸਰਕਾਰ ਰਹੀ ਆ, ਉਹਨਾਂ ਸਾਰਿਆਂ ਨੇ ਉਹਨਾਂ ਨੀਤੀਆਂ ਪਾਲਿਸੀਆਂ ਨੂੰ ਲਾਗੂ ਕੀਤਾ ਤੇ ਅੱਜ ਉਹ ਸਾਰੇ ਦੁੱਧ ਧੋਤੇ ਬਣੀ ਜਾਂਦੇ ਆ। ਪਰ ਸਵਾਲ ਉਹ ਪੈਦਾ ਹੁੰਦਾ, ਜੇ ਦੁੱਧ ਧੋਤੇ ਬਣਦੇ ਵੀ ਆ, ਜਿਹੜਾ ਦੁੱਧ ਆ ਬਾਈ ਉਹ ਵੀ ਚੌਂਹਠ ਪਰਸੈਂਟ ਨਕਲੀ ਆ। ਜੇ ਸੱਚੀ ਮੁੱਚੀ ਵੀ ਉਹ ਦੁੱਧ ਨਾਲ ਧੋ ਦਿਆਂਗੇ ਨਾ ਉਹਨਾਂ ਨੂੰ, ਉਹਨਾਂ ਦੇ ਵਿੱਚੋਂ ਮਿਲਾਵਟ ਫਿਰ ਵੀ ਨਹੀਂ ਜਾਣੀ, ਕਿਉਂਕਿ ਫਿਰ ਉਹ ਦੁੱਧ ਵੀ ਸਹੀ ਨਹੀਂ ਹੈ।
ਸਟੇਟ ਗਵਰਨਮੈਂਟਾਂ ਨੇ ਕਿਵੇਂ ਲਾਗੂ ਕੀਤਾ? ਜਦੋਂ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਆਪਣੇ ਖਰਚੇ ਤੇ ਮੋਟਰਾਂ ਲਵਾ ਲਓ ਤੇ ਅਸੀਂ ਤੁਹਾਨੂੰ ਛੂਟ ਦਿੰਦੇ ਹਾਂ। ਬੜੀ ਵੱਡੀ ਤਾਦਾਦ ਦੇ ਵਿੱਚ ਲੋਕਾਂ ਨੇ ਮੋਟਰਾਂ ਲਵਾਈਆਂ, ਪੈਸੇ ਭਰੇ। ਉਦੋਂ ਬਾਅਦ ਉਹਨਾਂ ਨੇ ਸਰਕਾਰ ਦੀ ਇਹ ਪਾਲਿਸੀ ਸੀ ਵੀ ਇਸ ਤੋਂ ਪਹਿਲਾਂ ਜਦੋਂ ਵੀ ਕੋਈ ਟਰਾਂਸਫਾਰਮਰ ਟਰਾਂਸਫਾਰਮਰ ਖਰਾਬ ਹੁੰਦਾ ਜਾਂ ਜਿਵੇਂ ਕੋਈ ਪੋਲ ਆ ਉਹਦਾ ਖੰਭਾ ਟੁੱਟ ਗਿਆ ਜਾਂ ਕੋਈ ਤਾਰਾਂ ਟੁੱਟ ਗਈਆਂ, ਉਹ ਸਰਕਾਰੀ ਖਰਚੇ ਤੇ ਠੀਕ ਹੁੰਦੇ ਸੀ। ਪਰ ਜਿਨ੍ਹਾਂ ਦੀਆਂ ਮੋਟਰਾਂ ਪ੍ਰਾਈਵੇਟ ਲੱਗ ਗਈਆਂ, ਉਹਨਾਂ ਨੂੰ ਸਰਕਾਰ ਨੇ ਕਹਿਤਾ ਵੀ ਆਪਦੇ ਖਰਚੇ ਤੇ ਲਵਾਓ, ਜੇ ਕੱਲ੍ਹ ਨੂੰ ਟਰਾਂਸਫਾਰਮਰ ਮੱਚ ਜਾਂਦਾ ਜਾਂ ਕੋਈ ਖੰਭਾ ਡਿੱਗ ਪਿਆ, ਟੁੱਟ ਗਿਆ ਜਾਂ ਤਾਰ ਖਰਾਬ ਹੋ ਗਈ, ਉਹ ਤੁਸੀਂ ਆਪਣੇ ਖਰਚੇ ਤੇ ਲਵਾਓਗੇ। ਇਹ ਉਹ ਪ੍ਰਾਈਵੇਟੇਸ਼ਨ ਕਰਨ ਦੀ ਸਰਕਾਰ ਦੀ ਉਹ ਨੀਤੀ ਨੂੰ ਪ੍ਰਮੋਟ ਕੀਤਾ, ਹੋਰ ਕੀ ਸੀ? ਉਹ ਸਰਕਾਰੀ ਜਿਹੜੇ ਖਰਚ ਤੇ ਠੀਕ ਹੁੰਦਾ ਸੀ, ਉਹ ਸਰਕਾਰ ਨੇ ਪਿੱਛੇ ਖਿੱਚ ਲਿਆ। ਜਾਂ ਜਿਵੇਂ ਹਸਪਤਾਲਾਂ ਦੀ ਗੱਲ ਕਰਦੇ ਆ, ਜਿਹੜੇ ਸਰਕਾਰੀ ਸਾਡੇ ਹਸਪਤਾਲ ਸੀ, ਉਹਨਾਂ ਦੇ ਵਿੱਚ ਡਾਕਟਰਾਂ ਦੀ ਘਾਟ ਕਰਕੇ, ਦਵਾਈਆਂ ਦੀ ਘਾਟ ਕਰਕੇ ਉੱਥੇ ਕੋਈ ਵੈਂਟੀਲੇਟਰ ਨਹੀਂ, ਕੋਈ ਪ੍ਰਬੰਧ ਨਹੀਂ ਸੀਗਾ, ਕੋਈ ਦਵਾਈਆਂ ਬੂਟੀਆਂ ਨਹੀਂ ਮਿਲਦੀਆਂ ਸੀ ਤੇ ਨਾਲ ਸਾਨੂੰ ਪ੍ਰਾਈਵੇਟ ਦਿੱਤੇ, ਅਸੀਂ ਉਧਰ ਉਧਰ ਪਏ। ਪਰ ਕਿਸੇ ਨੇ ਇਹ ਨਹੀਂ ਪੁੱਛਿਆ ਵੀ ਯਾਰ ਸਾਡਾ ਰਾਈਟ ਆ, ਸਾਡਾ ਹੱਕ ਆ, ਸਰਕਾਰ ਦੀ ਜ਼ਿੰਮੇਵਾਰੀ ਆ ਸਿਹਤ ਸਹੂਲਤਾਂ ਦੇਣਾ। ਪਰ ਅਸੀਂ ਜਦੋਂ ਹਸਪਤਾਲਾਂ ਜਾਂਦੇ, ਉੱਥੋਂ ਕਹਿੰਦੇ ਯਾਰ ਉੱਥੇ ਤਾਂ ਡਾਕਟਰ ਵਧੀਆ ਨਹੀਂ, ਪ੍ਰਬੰਧ ਨਹੀਂ, ਯਾਰ ਪ੍ਰਾਈਵੇਟ 'ਚ ਲੈ ਚੱਲੋ। ਉਹ ਸਰਕਾਰ ਦੀ ਪ੍ਰਾਈਵੇਟ ਕਰਨ ਦੀ ਨੀਤੀ ਸੀ, ਪਰ ਸਰਕਾਰ ਨੇ ਸਿਸਟਮ ਹੀ ਇੱਦਾਂ ਦਾ ਕ੍ਰੀਏਟ ਕਰਤਾ ਵੀ ਅਸੀਂ ਉਹਦਾ ਵਿਰੋਧ ਕਰਨ ਦੀ ਬਜਾਏ ਉਹਦੇ ਪੱਖ 'ਚ ਭੁਗਤਦੇ ਹਾਂ ਵੀ ਠੀਕ ਆ ਯਾਰ, ਜਦੋਂ ਉੱਥੇ ਕੋਈ ਡਾਕਟਰ ਨਹੀਂ, ਲੈਣਾ ਨਹੀਂ ਦੇਣਾ ਨਹੀਂ। ਮੈਂ ਕਹਿੰਦਾ ਜੇ ਕੱਲ੍ਹ ਨੂੰ ਜਮਾਂ ਵੀ ਸਰਕਾਰ ਬੰਦ ਕਰ ਦੇ, ਅਸੀਂ ਅਸੀਂ ਵਿਰੋਧ ਨਹੀਂ ਕਰਾਂਗੇ। ਅੱਸੀ ਪਰਸੈਂਟ ਲੋਕ ਕਹਿਣਗੇ ਠੀਕ ਆ ਯਾਰ, ਜਦੋਂ ਕੋਈ ਉੱਥੇ ਦਵਾਈ ਨਹੀਂ ਮਿਲਦੀ ਸੀ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਸੀ, ਵਧੀਆ ਕੀਤਾ ਬੰਦ ਕਰਤਾ। ਸਰਕਾਰ ਦੀ ਕੀ ਦਲੀਲ ਆ ਵੀ ਸਰਕਾਰੀ ਹਸਪਤਾਲ ਨਕਾਰਾ ਹੋ ਗਏ ਜੀ, ਘਾਟੇ ਦਾ ਸੌਦਾ ਬਣ ਗਏ, ਤਾਂ ਕਰਕੇ ਅਸੀਂ ਇੱਥੇ ਇਹਨਾਂ ਨੂੰ ਬੰਦ ਕਰ ਰਹੇ ਹਾਂ। ਮੈਂ ਇੱਕ ਗੱਲ ਪੁੱਛਣੀ ਚਾਹੁੰਦਾ, ਜਦੋਂ ਸਾਡੇ ਘਰਾਂ ਦੇ ਵਿੱਚ ਕੋਈ ਬਿਮਾਰ ਹੋ ਜਾਂਦਾ ਸੀ, ਉਹਦਾ ਇਲਾਜ ਕਰਾਉਣੇ ਆ ਪਿੰਡ ਦੇ ਡਾਕਟਰ ਤੋਂ, ਸ਼ਹਿਰ ਦੇ ਡਾਕਟਰ ਤੋਂ, ਉੱਥੇ ਨਹੀਂ ਲੋਟ ਆਉਂਦਾ ਸੀ, ਡੀਐਮਸੀ ਲੁਧਿਆਣੇ ਜਾਂ ਪੀਜੀਆਈ ਜਾਂ ਏਮਜ਼ ਦਿੱਲੀ ਵਗੈਰਾ 'ਚ ਜਾਂਦੇ ਆ। ਪਰ ਕਦੇ ਇਹ ਥੋੜ੍ਹੀ ਕੀਤਾ ਵੀ ਜੇ ਇਲਾਜ ਨਹੀਂ ਹੁੰਦਾ ਜਾਂ ਮਤਲਬ ਠੀਕ ਨਹੀਂ ਹੋ ਰਿਹਾ, ਆਪਾਂ ਕਹਿੰਦੇ ਠੀਕ ਤਾਂ ਹੁਣ ਹੁੰਦਾ ਨਹੀਂ ਤਾਂ ਗਲ ਗੁੱਠਾ ਦੇ ਕੇ ਮਾਰੋ ਯਾਰ। ਪਰ ਸਰਕਾਰ ਉਸ ਨੀਤੀ ਤੇ ਚੱਲ ਰਹੀ ਆ ਵੀ ਜਿਹੜੇ ਸਰਕਾਰੀ ਅਦਾਰੇ ਘਾਟੇ ਜਾ ਰਹੇ ਆ, ਪਹਿਲੀ ਗੱਲ ਤਾਂ ਇਹ ਵੀ ਸਰਕਾਰ ਦੀਆਂ ਨੀਤੀਆਂ ਕਰਕੇ ਘਾਟੇ ਜਾ ਰਹੇ ਆ, ਕੋਈ ਸਾਡੇ ਕਰਕੇ ਥੋੜ੍ਹੀ ਜਾ ਰਹੇ ਆ। ਉਹਨਾਂ ਨੂੰ ਠੀਕ ਕਰਨ ਦੀ ਜ਼ਿੰਮੇਵਾਰੀ ਸਰਕਾਰ ਦੀ ਹੈ ਤੇ ਸਰਕਾਰ ਕਹਿੰਦੇ ਵੀ ਇਹਦਾ ਹੀ ਘਾਟੇ ਜਾ ਰਹੇ, ਇਸ ਕਰਕੇ ਬਿਮਾਰ ਹੋ ਗਏ, ਇਹਨਾਂ ਨੂੰ ਹੁਣ ਬੰਦ ਕਰ ਦਿਓ। ਮਤਲਬ ਜੇ ਕੋਈ ਬਿਮਾਰ ਹੋ ਗਿਆ, ਉਹਦਾ ਇਲਾਜ ਕਰਨ ਲਈ ਉਹਦਾ ਗਲ ਗੁੱਠਾ ਦੇ ਦਿਓ। ਇਹ ਇਹ ਨੀਤੀ ਤੇ ਚੱਲ ਰਹੀ ਹੈ ਸਰਕਾਰ। ਇਸ ਤੋਂ ਅਗਲੀ ਗੱਲ ਕਰੀਏ ਸਰਕਾਰੀ ਸਕੂਲਾਂ ਦੀ, ਉਹਦੇ 'ਚ ਵੀ ਇਹੀ ਕੁਛ ਆ। ਅਸਾਮੀਆਂ ਖਾਲੀ ਪਈਆਂ ਨੇ, ਪੋਸਟਾਂ ਭਰ ਨਹੀਂ ਰਹੇ, ਕੋਈ ਬਿਲਡਿੰਗ ਨਹੀਂ, ਕੋਈ ਫਰਨੀਚਰ ਨਹੀਂ, ਕੋਈ ਬੈਠਣ ਦਾ ਪ੍ਰਬੰਧ ਨਹੀਂ, ਕੋਈ ਲਾਇਬ੍ਰੇਰੀ ਨਹੀਂ, ਕੰਪਿਊਟਰ ਲੈਬ ਨਹੀਂ, ਹੋਰ ਨਹੀਂ। ਤੇ ਜਦੋਂ ਇਹ ਸਾਰੀਆਂ ਸਹੂਲਤਾਂ ਦੀ ਘਾਟ ਆ, ਅਸੀਂ ਕਹਿੰਦੇ ਬੱਚਾ ਪ੍ਰਾਈਵੇਟ ਸਕੂਲ ਚ ਲਾ ਦਿਓ ਯਾਰ।
ਜਿਹਨੇ ਆਪਣੇ ਬੱਚੇ ਪ੍ਰਾਈਵੇਟ ਸਕੂਲ ਚ ਲਾ ਲਏ, ਉਹ ਕਦੇ ਵੀ ਨਹੀਂ ਕਹਿੰਦਾ ਕਿ ਜੇ ਕੋਈ ਬੰਦਾ ਕਹੇ ਜਿਹਨੇ ਸਰਕਾਰੀ ਸਕੂਲ 'ਚ ਪੜ੍ਹਦੇ ਵੀ ਬਾਈ ਯਾਰ ਆਪਣੇ ਇੱਥੇ ਟੀਚਰ ਹੈ ਨਹੀਂ, ਜਾਂ ਯਾਰ ਕੋਈ ਕੰਪਿਊਟਰ ਲੈਬ ਹੈ ਨਹੀਂ, ਜਾਂ ਟੀਚਰ ਹੈ ਨਹੀਂ ਕੰਪਿਊਟਰ ਵਾਲੇ, ਜਾਂ ਕੋਈ ਬਿਲਡਿੰਗ ਦੀ ਘਾਟ ਆ, ਜਾਂ ਪਾਣੀ ਦਾ ਪੀਣ ਦਾ ਪ੍ਰਬੰਧ ਨਹੀਂ। ਅਗਲਾ ਕਹਿੰਦਾ ਮੈਨੂੰ ਕੀ ਲੋੜ ਹੈ ਬਾਈ ਯਾਰ, ਮੇਰਾ ਤਾਂ ਪ੍ਰਾਈਵੇਟ 'ਚ ਪੜ੍ਹਦਾ, ਜਿਹਦਾ ਪੜ੍ਹਦਾ ਉਹ ਗੱਲ ਕਰੇ। ਮਤਲਬ ਸਾਨੂੰ ਸਰਕਾਰ ਨੇ ਇੱਕ ਅਲਟਰਨੇਟਿਵ ਦਿੱਤਾ ਵੀ ਤੁਸੀਂ ਇੱਧਰ ਨੂੰ ਤੁਰ ਜਾਓ, ਅਸੀਂ ਉੱਧਰ ਨੂੰ ਤੁਰ ਗਏ। ਹੁਣ ਸਵਾਲ ਇਹ ਪੁੱਛਦਾ ਮੈਂ ਤੁਹਾਨੂੰ, ਜੇ ਮੰਨ ਲਓ ਪ੍ਰਾਈਵੇਟ ਸਕੂਲ ਨਾ ਹੁੰਦੇ ਕੀ ਫਿਰ ਵੀ ਇਹੀ ਹਾਲ ਹੋਣਾ ਸੀ? ਜੇ ਪ੍ਰਾਈਵੇਟ ਸਕੂਲ ਨਾ ਹੁੰਦੇ ਫਿਰ ਅਸੀਂ ਜਿਨ੍ਹਾਂ ਦੇ ਸਾਡੇ ਬੱਚੇ ਸਕੂਲਾਂ 'ਚ ਪੜ੍ਹਦੇ, ਅਸੀਂ ਪੁੱਛਣਾ ਸੀ ਸਰਕਾਰ ਨੂੰ, ਸਰਕਾਰੀ ਨੁਮਾਇੰਦਿਆਂ ਨੂੰ, ਐਮ ਐਲ ਏ ਐਮਪੀਆਂ ਨੂੰ ਵੀ ਯਾਰ ਇੱਥੇ ਪਾਣੀ ਦੀ ਘਾਟ ਆ, ਕਿਉਂ ਨਹੀਂ ਦੇ ਰਹੇ, ਇੱਥੇ ਆ ਬਿਲਡਿੰਗ ਚਾਹੀਦੀ ਹੈ, ਇੱਥੇ ਟੀਚਰ ਪੂਰੇ ਕਰੋ। ਪਰ ਜਦੋਂ ਹੁਣ ਅਸੀਂ ਪ੍ਰਾਈਵੇਟ ਸਾਨੂੰ ਅਲਟਰਨੇਟਿਵ ਦਿੱਤਾ, ਅਸੀਂ ਕਹਿੰਦੇ ਸਾਡਾ ਉੱਧਰ ਪੜ੍ਹਦਾ, ਸਾਨੂੰ ਕੀ ਲੋੜ ਆ। ਮਤਲਬ ਸਰਕਾਰ ਇੰਨੇ ਢੰਗ ਤਰੀਕਿਆਂ ਨਾਲ, ਇੰਨੀ ਬਰੀਫਲੀ, ਇੰਨੀ ਡੀਪਲੀ ਸੋਚਦੀ ਆ ਵੀ ਯਾਰ ਇਹਨਾਂ ਨੂੰ, ਇਹਨਾਂ ਦੇ ਦਿਮਾਗ ਇੰਨੇ ਕੁ ਖੁੰਡੇ ਕਰ ਦਿਓ ਕਿ ਉੱਥੋਂ ਤੱਕ ਇਹ ਸੋਚ ਨਾ ਸਕਣ। ਇਹਨਾਂ ਨੇ ਜਿਹੜਾ ਵਿਰੋਧ ਕਰਨਾ, ਵਿਰੋਧ ਕਰਨ ਦੀ ਬਜਾਏ ਸਿਰਫ ਪੱਖ ਕਰਨ। ਵੀ ਅਗਲਾ ਕਹਿੰਦਾ ਠੀਕ ਹੈ, ਤਾਂ ਕੋਈ ਸਹੂਲਤ ਨਹੀਂ, ਬੰਦ ਕਰ ਦਿਓ ਫਿਰ ਯਾਰ, ਇਹੀ ਤਾਂ ਸਰਕਾਰ ਚਾਹੁੰਦੀ ਹੈ। ਮਤਲਬ ਜੇ ਮੈਂ ਇਕੱਲੇ ਇਕੱਲੇ ਡਿਪਾਰਟਮੈਂਟ ਦੀ ਗੱਲ ਕਰਨ ਲੱਗ ਜਾ, ਹਰ ਸਾਰੀਆਂ ਮਹਿਕਮੇ ਨਾਲ ਇਹੀ ਹਾਲ ਆ। ਇਹ ਦੋ ਤਰ੍ਹਾਂ ਦੀ ਮੈਂ ਤਾਂ ਗੱਲ ਕੀਤੀ ਹੈ ਤਾਂ ਜੋ ਕਿ ਤੁਸੀਂ ਤੁਹਾਨੂੰ ਪਤਾ ਲੱਗ ਜਾਵੇ ਵੀ ਹਾਂ ਕਹਾਣੀ ਬਾਕੀ ਇਹ ਆ। ਦੂਜੀ ਗੱਲ ਮੈਂ ਥੋੜ੍ਹੀ ਜਿਹੀ ਕਰੋਨਾ ਬਾਰੇ ਜ਼ਰੂਰ ਕਰਨੀ ਚਾਹੂੰਗਾ। ਮਾਰਚ ਦੇ ਵਿੱਚ ਲੋਕਡਾਊਨ ਕੀਤਾ, ਟੀਵੀ ਦੇ ਉੱਤੇ, ਅਖਬਾਰਾਂ ਦੇ ਉੱਤੇ, ਸੋਸ਼ਲ ਮੀਡੀਆ ਤੇ ਕਿਸੇ ਨੂੰ ਅਸੀਂ ਫੋਨ ਕਰਦੇ ਆ, ਕੋਈ ਸਾਨੂੰ ਫੋਨ ਕਰਦਾ, ਕੋਈ ਡਾਕਟਰ ਆ, ਕੋਈ ਮਾਸਟਰ ਆ, ਕਰੋਨਾ ਕਰੋਨਾ ਕਰੋਨਾ। ਬਹੁਤ ਸਾਰੇ ਦਿਮਾਗ ਦਿਮਾਗਾਂ ਦੇ ਵਿੱਚ ਅਪਸੈਟ ਹੋ ਗਏ ਦਿਮਾਗੀ ਤੌਰ ਤੇ ਬਹੁਤ ਸਾਰੇ ਬੱਚੇ ਜਿਹੜੇ ਇਹ ਗੱਲ ਸੁਣਦੇ ਸੁਣਦੇ, ਜਿਨ੍ਹਾਂ ਦਾ ਅਸੀਂ ਇਲਾਜ ਕਰਵਾਇਆ। ਮਤਲਬ ਇੰਨਾ ਡਰ ਦਾ ਮਾਹੌਲ ਪੈਦਾ ਕਰਤਾ। ਅਸਲ ਦੇ ਵਿੱਚ ਇਹ ਕਰੋਨਾ ਹੈ ਕੀ ਸੀ, ਕੋਈ ਬਲਾ ਸੀ, ਕੀ ਸੀ ਇਹ? ਇਹ ਕੱਖ ਨਹੀਂ ਸੀ। ਇਹ ਇੱਕ ਐਮਰਜੈਂਸੀ ਟਰਾਇਲ ਯੂਜ਼ ਕੀਤਾ ਡਬਲਯੂ ਟੀ ਨੇ ਕਹਿ ਲਓ ਜਾਂ ਉਹ ਕਾਰਪੋਰੇਟ ਘਰਾਣਿਆਂ ਨੇ। ਉਹ ਵੇਖਣਾ ਚਾਹੁੰਦੇ ਸੀ ਵੀ ਲੋਕਾਂ ਨੂੰ ਆਪਾਂ ਡਰਾ ਕੇ ਕਿੰਨਾ ਚਿਰ ਘਰਾਂ 'ਚ ਰੱਖ ਸਕਦੇ ਹਾਂ। ਤੁਸੀਂ ਲਗਭਗ Punjab ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚੋਂ ਆਏ ਹੋ। ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ ਵੀ ਕੀ ਤੁਹਾਡਾ ਕੋਈ ਬੰਦਾ ਕੋਈ ਕਰੋਨਾ ਨਾਲ ਕਿਸੇ ਦੀ ਮੌਤ ਹੋਈ ਹੋਵੇ ਜਾਂ ਪਿੰਡ ਦੇ ਵਿੱਚ ਜਾਂ ਆਂਢ ਗੁਆਂਢ ਦੇ ਵਿੱਚ ਆਪਾਂ ਦੇਖਿਆ? ਬਾਕੀ ਜੇ ਕਿਸੇ ਦੀ ਹੋਈ ਵੀ ਆ, ਉਹਦੀ ਸਰਕਾਰੀ ਹਸਪਤਾਲ ਦੇ ਵਿੱਚ ਜਾ ਕੇ ਹੋਈ ਹੈ ਜਾਂ ਪ੍ਰਾਈਵੇਟ 'ਚ ਜਾ ਕੇ ਹੋਈ ਹੈ, ਘਰ 'ਚ ਕਿਸੇ ਦੀ ਨਹੀਂ ਹੋਈ। ਫਿਰ ਜੇ ਵੱਡੇ ਬੰਦਿਆਂ ਨੂੰ ਵੀ ਕਰੋਨਾ ਹੋਇਆ, ਅਮਿਤਾਭ ਬੱਚਨ ਆ, ਟਰੂਡੋ ਆ, ਉਹਦੀ ਫੈਮਿਲੀ ਹੈ, ਉਹਨਾਂ ਉਹ ਠੀਕ ਹੋ ਗਏ ਜੀ। ਆਮ ਬੰਦਾ ਜਾ ਕੇ ਉੱਥੇ ਮਰ ਜਾਂਦਾ।
ਡਾਕਟਰ ਵਿਸ਼ਵਰੂਪ ਰਾਏ ਚੌਧਰੀ ਆ, ਉਹਦਾ ਨਾਂ ਗਿਨੀਜ਼ ਬੁੱਕ ਦੇ ਵਿੱਚ ਦਰਜ ਆ। ਬਾਰਾਂ ਸੌ ਪੇਜ ਦੀ ਉਹ ਬੰਦੇ ਨੇ ਕਿਤਾਬ ਲਿਖੀ ਸੀ। ਡਾਕਟਰ ਅਮਰ ਸਿੰਘ ਆਜ਼ਾਦ ਜੀ ਦੀ ਮੈਂ ਗੱਲ ਕਰਕੇ ਹਟਿਆ, ਜਾਂ ਡਾਕਟਰ ਸ਼ਿਵਾ ਆਪਣੇ ਭਾਰਤ ਦੀ ਆ, ਅਮਰੀਕਾ ਦੇ ਵਿੱਚ ਉਹ ਪੀ ਆਰ ਆ। ਦੋ ਤਿੰਨ ਡਾਕਟਰ ਹੋਰ ਨੇ ਜਿਨ੍ਹਾਂ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ, ਉਹਨਾਂ ਨੇ ਬਹੁਤ ਖੁੱਲ੍ਹ ਕੇ ਵਿਰੋਧ ਕੀਤਾ। ਤਾਂ ਸਰਕਾਰਾਂ ਨੇ ਕੀ ਕੀਤਾ? ਉਹਦੇ ਜਿਹੜੇ YouTube account ਸੀ ਉਹ ਬੰਦ ਕਰਤੇ ਵੀ ਤੁਸੀਂ ਲੋਕਾਂ ਨੂੰ ਦੱਸ ਦਿਓ। ਕਈ ਡਾਕਟਰਾਂ ਨੇ ਤਾਂ ਇਹ ਕਿਹਾ ਸੀ ਵੀ ਅਸੀਂ ਲੱਖ ਰੁਪਇਆ ਇਨਾਮ ਦਿੰਦੇ ਹਾਂ, ਸਾਨੂੰ ਸਾਬਤ ਕਰ ਦਿਓ ਵੀ ਇਹ ਮਹਾਂਮਾਰੀ ਹੈ। ਯਾਰ ਆਮ ਬੰਦੇ ਦੀ ਗੱਲ ਨਹੀਂ ਕਰਦਾ, ਜਿਨ੍ਹਾਂ ਦਾ ਨਾਮ ਗਿਨੀਜ਼ ਬੁੱਕ ਦੇ ਵਿੱਚ ਦਰਜ ਆ, ਜੇ ਉਹ ਇਹ ਗੱਲਾਂ ਕਹਿ ਰਹੇ ਆ ਤਾਂ ਸਰਕਾਰ ਉਹਨਾਂ ਦੀ ਗੱਲ ਸੁਣਨ ਦੀ ਬਜਾਏ ਉਹਨਾਂ ਦੇ ਅਕਾਊਂਟ ਹੈਕ ਕਰ ਰਹੀ ਆ, ਡਿਲੀਟ ਕਰ ਰਹੀ ਆ, ਰਿਮੂਵ ਕਰ ਰਹੀ ਹੈ ਵੀ ਲੋਕਾਂ ਤੇ ਇੱਕ ਗੱਲ ਨਾ ਜਾਵੇ। ਤੇ ਇਹ ਸੋਚਣ ਵਾਲੀਆਂ ਗੱਲਾਂ ਨੇ। ਡਬਲਯੂ ਐਚ ਓ ਨੇ ਬਾਕੀ ਮੰਨ ਲਓ ਜੇ ਕੋਈ ਬਿਮਾਰੀ ਆ ਵੀ ਜਾਂਦੀ ਹੈ, ਆਉਣ ਵਾਲੇ ਸਮੇਂ 'ਚ ਵੀ ਆ ਸਕਦੀ ਆ। ਹਰੇਕ ਦੇਸ਼ ਦੀ ਆਪਣੀ ਪੈਥੀ ਇੱਕ ਸਿਸਟਮ ਹੈ। ਕੋਈ ਨੈਚੁਰੋਪੈਥੀ ਨੂੰ ਪਸੰਦ ਕਰਦਾ, ਕੋਈ ਨਿਊਰੋਪੈਥੀ ਨੂੰ, ਕੋਈ ਹੋਮਿਓਪੈਥੀ ਨੂੰ, ਕੋਈ ਆਯੁਰਵੈਦਿਕ ਨੂੰ। ਯੂਨਾਨ ਦੇ ਵਿੱਚ ਆਪਦੀ ਯੂਨਾਨ ਦੀ ਪੈਥੀ ਆ ਉਹਨਾਂ ਦੀ, ਤਾਂ ਉਹਨਾਂ ਨੂੰ ਰਾਈਟ, ਉਹਨਾਂ ਨੂੰ ਹੱਕ ਹੁੰਦਾ ਵੀ ਉਹ ਜਿੱਥੋਂ ਮਰਜ਼ੀ ਇਲਾਜ ਕਰਾਉਣ। ਆਪਾਂ ਬਿਮਾਰ ਹੁੰਦੇ ਹਾਂ, ਸਾਡਾ ਰਾਈਟ ਆ ਵੀ ਅਸੀਂ ਪਿੰਡ ਵਾਲੇ ਡਾਕਟਰ ਤੋਂ ਇਲਾਜ ਕਰਾਈਏ, ਦੇਸੀ ਤੋਂ ਕਰਾਈਏ, ਹੋਮਿਓਪੈਥਿਕ ਤੋਂ ਕਰਾਈਏ, ਜਿੱਥੋਂ ਮਰਜ਼ੀ ਕਰਾਈਏ। ਇਹ ਮਤਲਬ ਸਾਨੂੰ ਸੈਂਟਰ ਗੌਰਮੈਂਟ ਜਾਂ ਵਰਲਡ ਡਬਲਯੂ ਟੀ ਓ ਦੱਸੂਗਾ, ਜਾਂ ਜਿਹੜੇ ਉਹਨੇ ਕਾਰਪੋਰੇਟ ਘਰਾਣੇ ਸਾਨੂੰ ਉਹ ਦੱਸਣਗੇ ਵੀ ਅਸੀਂ ਕੀ ਕਰਨਾ। ਕਿਉਂਕਿ ਕਰੋਨਾ ਦੀ ਗੱਲ ਮੈਂ ਤਾਂ ਕੀਤੀ ਆ, ਆਹ ਸਾਰਾ ਕੁਝ ਜਿਹੜਾ ਕਰੋਨਾ ਦੀ ਆੜ ਦੇ ਵਿੱਚ ਹੋ ਰਿਹਾ, ਆਪਾਂ ਅਗਲੀ ਗੱਲ ਵੀ ਕਰਦੇ ਹਾਂ ਇਹਦੇ ਬਾਰੇ ਥੋੜ੍ਹਾ ਜਿਹਾ ਖੁੱਲ੍ਹ ਕੇ। ਕੋਈ ਵੀ ਚੀਜ਼ ਆਉਂਦੀ ਹੈ ਉਹਦੇ ਚਾਰ ਪੰਜ ਪਹਿਲੂਆਂ ਤੇ ਨਜ਼ਰ ਜ਼ਰੂਰ ਮਾਰੋ। ਜਿਹੜਾ ਇਹ ਕਰੋਨੇ ਦੀ ਗੱਲ ਕਰਦੇ ਆ, ਸਾਨੂੰ ਪਹਿਲਾਂ ਬਹੁਤ ਵਾਰੀ ਹੋਇਆ, ਇਹ ਕੋਈ ਨਵਾਂ ਨਹੀਂ, ਨਵੀਂ ਨਹੀਂ ਬਿਮਾਰੀ ਆਈ। ਹਾਂ, ਨਵਾਂ ਕੀ ਆਇਆ? ਟੂਲ ਨਵਾਂ ਆਇਆ। ਇਸ ਬਿਮਾਰੀ ਨੂੰ ਜਿਹੜਾ ਮਾਪਣ ਦਾ ਜਿਹੜਾ ਜੰਤਰ ਹੈ, ਜਿਹੜਾ ਟੂਲ ਹੈ ਜਿਹਨੇ ਡਾਇਗਨੋਸ ਕਰਨਾ, ਉਹ ਨਵਾਂ ਆਇਆ। ਉਹ ਇਹ ਜਿਹਾ ਵੀ ਤੁਹਾਨੂੰ ਦਸ ਵਾਰੀ ਤੁਸੀਂ ਚੈੱਕ ਕੀਤਾ, ਤੁਹਾਨੂੰ ਨੈਗੇਟਿਵ ਕਰ ਦੂਗਾ, ਉਸ ਤੋਂ ਬਾਅਦ ਫਿਰ ਪੰਜ ਵਾਰੀ ਕਰਾਉਂਗੇ ਪੋਜ਼ੀਟਿਵ ਕਰ ਦੂਗਾ। ਐ ਨਹੀਂ ਪਤਾ ਪਹਿਲਾਂ ਪੋਜ਼ੀਟਿਵ ਕਰਦੇ, ਬਾਅਦ 'ਚ ਨੈਗੇਟਿਵ ਕਰਦੇ। ਜਿਨ੍ਹਾਂ ਨੇ ਇਹ ਜੰਤਰ ਬਣਾਇਆ ਉਹਨਾਂ ਦੀਆਂ ਖੁਦ ਦੀਆਂ ਵੀਡੀਓ ਨੇ, ਉਹਨਾਂ ਨੇ ਕਿਹਾ ਵੀ ਇਹ ਅਸੀਂ ਡਾਇਗਨੋਸ ਕਰਨ ਵਾਸਤੇ ਨਹੀਂ ਬਣਾਇਆ, ਇਹ ਰਿਸਰਚ ਵਾਸਤੇ, ਖੋਜ ਵਾਸਤੇ ਬਣਾਇਆ। ਜਿਹਨੇ ਕੋਈ ਚੀਜ਼ ਪੈਦਾ ਕੀਤੀ ਉਹ ਖੁਦ ਕਹਿ ਰਿਹਾ ਵੀ ਇਹਨੂੰ ਇਹਨੂੰ ਅਸੀਂ ਇਲਾਜ ਦੇ ਤੌਰ ਤੇ ਜਾਂ ਇਹਨੂੰ ਅਸੀਂ ਬਿਮਾਰੀ ਵਾਸਤੇ ਨਹੀਂ ਵਰਤ ਸਕਦੇ, ਪਰ ਉਹਨਾਂ ਉਹ ਗੱਲਾਂ ਨੂੰ ਸਾਹਮਣੇ ਨਹੀਂ ਆਉਂਦਾ, ਉਹਨਾਂ ਦੀ ਉਹਨਾਂ ਵੀਡੀਓ ਨੂੰ ਡਿਲੀਟ ਕੀਤਾ ਜਾ ਰਿਹਾ। ਅੱਛਾ, ਜੇ ਡਾਕਟਰ ਵਿਸ਼ਵਰੂਪ ਰਾਏ ਨੇ ਇਹ ਵੀ ਕਿਹਾ ਕਿ ਮੈਨੂੰ ਮਰੀਜ਼ ਦਿਓ, ਮੈਂ ਬਿਨਾਂ ਦਵਾਈ ਤੋਂ ਬਹੱਤਰ ਘੰਟੇ ਦੇ ਵਿੱਚ ਠੀਕ ਕਰਦਾ। ਮੈਂ ਵੀ ਕਿਹਾ ਸੀ ਖੁਦ ਕਿ ਜਿਨ੍ਹਾਂ ਨੂੰ ਕਰੋਨਾ ਹੋਇਆ ਹੋਇਆ ਮੇਰੇ ਉਹਦਾ ਟੀਕੇ ਭਰ ਕੇ ਲਾ ਦਿਓ, ਡਾਕਟਰ ਵਿਸ਼ਵਰੂਪ ਰਾਏ ਚੌਧਰੀ ਮੇਰਾ ਟ੍ਰੀਟਮੈਂਟ ਕਰੇ ਤੇ ਮੈਂ ਲਿਖ ਕੇ ਵੀ ਦਿੰਦਾ ਜੇ ਮੈਨੂੰ ਮੈਂ ਮਰੂੰਗਾ ਤਾਂ ਮੈਂ ਜ਼ਿੰਮੇਵਾਰ ਖੁਦ ਹੋਊਂਗਾ। ਪਰ ਉਹ ਕਹਿੰਦੇ ਨਹੀਂ ਜੀ, ਇਹ ਤਾਂ ਸੈਂਟਰ ਗਵਰਨਮੈਂਟ ਨੇ ਦਿੱਤਾ, ਸੈਂਟਰ ਗਵਰਨਮੈਂਟ ਕਹਿੰਦੀ ਜੀ ਇਹ ਤਾਂ ਡਬਲਯੂ ਐਚ ਓ ਦੀ, ਉਹਨਾਂ ਨੇ ਕਿਹਾ।
ਹੁਣ ਜੇ ਅਸੀਂ ਡਬਲਯੂ ਐਚ ਓ ਨੂੰ ਇੰਨਾ ਕੁ ਮੰਨਦੇ ਹਾਂ ਵੀ ਕੱਲ੍ਹ ਨੂੰ ਮੰਨ ਲਓ ਸਾਇੰਸ ਕੀ ਕਹਿੰਦੀ ਹੈ ਤੇ ਸਰਕਾਰਾਂ ਦਾ ਡਬਲਯੂ ਐਚ ਓ ਕੀ ਕਹਿੰਦੀ ਹੈ, ਦੋ ਪੱਖ ਆ। ਡਬਲਯੂ ਐਚ ਓ ਕਹਿੰਦਾ ਵੀ ਇਹ ਬਿਮਾਰੀ ਬਹੁਤ ਖਤਰਨਾਕ ਹੈ ਜੀ, ਸਰਕਾਰਾਂ ਵੀ ਉਹੀ ਬੋਲੀ ਬੋਲਦੀਆਂ, ਤੇ ਆਪਾਂ ਨੂੰ ਪਤਾ ਵੀ ਸਰਕਾਰਾਂ ਵੀ ਝੂਠ ਬੋਲਦੀਆਂ, ਹੁਣ ਤੱਕ ਬੋਲੇ ਆ, ਤੇ ਡਬਲਯੂ ਐਚ ਓ ਵੀ ਝੂਠ ਬੋਲਦਾ, ਕਿਉਂਕਿ ਐਨ ਵਨ ਐਚ ਵਨ ਪਹਿਲਾਂ ਮੈਂ ਉਸ ਡਿਟੇਲ 'ਚ ਨਹੀਂ ਜਾਊਂਗਾ, ਉਹਦੇ ਬਾਰੇ ਬੜਾ ਕੁਝ ਹੋਇਆ ਸੀ, ਜਿਹਨੇ ਜਿਹੜੇ ਜਾਣਦੇ ਸ਼ਾਇਦ ਉਹਨਾਂ ਨੂੰ ਪਤਾ ਹੋਵੇ। ਤੇ ਉਹਦੇ 'ਚ ਇਹਨੂੰ ਲੁਟੇਰਾ ਘੋਸ਼ਿਤ ਕੀਤਾ ਹੋਇਆ ਡਬਲਯੂ ਐਚ ਓ ਨੂੰ ਕਈ ਦੇਸ਼ਾਂ ਨੇ, ਕਿਉਂਕਿ ਤੁਹਾਨੂੰ ਪਤਾ ਵੀ ਬਹੁਤ ਸਾਰੇ ਦੇਸ਼ਾਂ ਨੇ ਕੋਈ ਲੋਕਡਾਊਨ ਨਹੀਂ ਕੀਤਾ, ਕੁਛ ਨਹੀਂ ਕੀਤਾ, ਉਹ ਨਾਰਮਲ ਜ਼ਿੰਦਗੀ ਚੱਲਦੀ ਹੈ ਉੱਥੇ। ਅੱਛਾ, ਇੱਕ ਤਾਂ ਡਬਲਯੂ ਐਚ ਓ ਤੇ ਸਰਕਾਰਾਂ ਕੀ ਕਹਿੰਦੀਆਂ, ਦੂਜਾ ਹੈਗਾ ਵੀ ਸਾਇੰਸ ਕੀ ਕਹਿੰਦੀ ਆ। ਸਾਇੰਸ ਇਹ ਕਹਿੰਦੀ ਆ ਵੀ ਜਿਹੜੀ ਇਹਦੀ ਮੋਰਟੈਲਿਟੀ ਰੇਟ ਆ ਕਰੋਨਾ ਦੀ, ਉਹ ਪੁਆਇੰਟ ਇੱਕ ਹੈ। ਪੁਆਇੰਟ ਇੱਕ ਦਾ ਮਤਲਬ ਇਹ ਹੈ ਵੀ ਜੇ ਹਜ਼ਾਰ ਬੰਦੇ ਨੂੰ ਕਰੋਨਾ ਪੋਜ਼ਿਟਿਵ ਆ, ਕਰੋਨਾ ਹੋ ਗਿਆ, ਉਹਦੇ ਚੋਂ ਇੱਕ ਬੰਦੇ ਦੇ ਮਰਨ ਦੀ ਸੰਭਾਵਨਾ, ਉਹ ਵੀ ਸ਼ੋਰ ਨਹੀਂ ਹੈ ਕਿ ਮਰੂ ਮਰੂ, ਇੱਕ ਬੰਦਾ ਸ਼ਾਇਦ ਮਰ ਜੇ, ਨੌ ਸੌ ਨੜਿਨਵੇਂ ਬਿਨਾਂ ਦਵਾਈ ਤੋਂ ਠੀਕ ਹੋ ਜਾਣਗੇ, ਇਹ ਸਾਇੰਸ ਕਹਿੰਦੀ ਆ। ਤੇ ਇੱਕ ਬੰਦੇ ਨੂੰ ਕਰੋਨਾ ਹੋ ਗਿਆ, ਦੋ ਬੰਦਿਆਂ ਨੂੰ ਗਾਹਾਂ ਕਰ ਸਕਦਾ, ਇਹ ਨਹੀਂ ਹੈਗਾ ਉਹ ਵੀਹ ਨੂੰ ਕਰ ਦੂਗਾ ਉਹ, ਕਿਉਂਕਿ ਜਿਹੜਾ ਬੈਕਟੀਰੀਆ ਉਹਦੀ ਇੰਨੀ ਕੁ ਲਾਈਫ ਆ, ਉਹ ਇੱਕ ਤੋਂ ਦੋ ਜਣੇ ਨੂੰ ਗਾਹਾਂ ਹੋਰ ਹੋ ਸਕਦਾ ਗਾ। ਸਰਕਾਰ ਕੀ ਕਹਿੰਦੀ ਆ, ਡਬਲਯੂ ਐਚ ਓ ਕੀ ਕਹਿੰਦਾ ਇੱਕ ਪੱਖ ਆ, ਸਾਇੰਸ ਕੀ ਕਹਿੰਦੀ ਆ ਇੱਕ ਪੱਖ ਆ। ਸਾਨੂੰ ਪਤਾ ਵੀ ਸਾਇੰਸ ਕਹਿੰਦੀ ਆ ਦੋ ਪਲੱਸ ਦੋ ਚਾਰ ਹੁੰਦੇ ਆ, ਇਹ ਇਹ ਵਿਗਿਆਨ ਆ। ਜੇ ਆਪਾਂ ਦੋ ਤੇ ਦੋ ਜੋੜ ਕਰਦੇ ਆ, ਉਹ ਚਾਰ ਹੋ ਜਾਊਗਾ। ਮੰਨ ਲਓ ਕੱਲ੍ਹ ਨੂੰ ਡਬਲਯੂ ਐਚ ਓ ਸਾਡੀ ਸਰਕਾਰ ਨੇ ਜਾਂ ਪੂਰੇ ਵਰਲਡ ਦੇ ਵਿੱਚ ਇਹ ਕਹਿੰਦਾ ਵੀ ਦੋ ਤੇ ਦੋ ਤਾਂ ਤਿੰਨ ਹੁੰਦੇ ਆ ਜੀ, ਕੀ ਫਿਰ ਅਸੀਂ ਇਸ ਕਰਕੇ ਮੰਨਾਂਗੇ ਵੀ ਡਬਲਯੂ ਐਚ ਓ ਨੇ ਕਿਹਾ? ਸਾਡਾ ਆਪਦਾ ਦਿਮਾਗ ਨਹੀਂ ਹੈਗਾ ਯਾਰ। ਮਤਲਬ ਕਿਸ ਹੱਦ ਤੱਕ ਸਾਡੇ ਦਿਮਾਗਾਂ ਨੂੰ ਖੁੰਢਾ ਕੀਤਾ ਜਾ ਰਿਹਾ, ਸੋਚਣ ਸ਼ਕਤੀ ਖਤਮ ਕੀਤੀ ਜਾ ਰਹੀ ਆ, ਬਿਨਾਂ ਸੋਚੇ ਸਮਝੇ ਅਸੀਂ ਇਹਨਾਂ ਸਰਕਾਰਾਂ ਦੇ ਮਗਰ ਲੱਗ ਜਾਂਦੇ ਹਾਂ। ਠੀਕ ਆ, ਜਿਹੜੀਆਂ ਗੱਲਾਂ ਲੱਗਣ ਵਾਲੀਆਂ ਨੇ ਜਾਂ ਜਿਹੜੀਆਂ ਗੱਲਾਂ ਮੰਨਣ ਵਾਲੀਆਂ ਨੇ, ਠੀਕ ਆ, ਮੰਨਣੀਆਂ ਚਾਹੀਦੀਆਂ, ਮੈਂ ਨਹੀਂ ਕਹਿੰਦਾ ਨਹੀਂ ਮੰਨਣੀਆਂ ਚਾਹੀਦੀਆਂ, ਪਰ ਕਿਸੇ ਵੀ ਗੱਲ ਨੂੰ ਬਿਨਾਂ ਸੋਚੇ ਸਮਝੇ ਨਾ ਮੰਨਿਆ ਜਾਵੇ। ਮੈਂ ਮੇਰੇ ਕਹਿਣ ਦਾ ਮਤਲਬ ਇਹ ਆ, ਕੋਈ ਵੀ ਕੋਈ ਵੀ ਗੱਲ ਆਉਂਦੀ ਹੈ, ਅਸੀਂ ਅੱਖਾਂ ਮੀਚ ਕੇ ਉਹਤੇ ਯਕੀਨ ਕਰ ਲੈਂਦੇ ਹਾਂ, ਇਹ ਨਾ ਕਰਿਆ ਕਰੋ ਇਸ ਤਰ੍ਹਾਂ। ਕਿਸੇ ਵਿਦਵਾਨ ਨੇ ਵੀ ਲਿਖਿਆ, ਕਹਿੰਦੇ ਵੀ ਤੁਸੀਂ ਐਂ ਦੇਖ ਲਓ ਵੀ ਕਰੋਨਾ ਪੂਰੇ ਵਰਲਡ ਦੇ ਵਿੱਚ ਜਿਹੜਾ ਕਾਰਪੋਰੇਟ ਸੈਕਟਰ ਆ, ਘਰਾਣਾ, ਇਹ ਗੱਲ ਇੱਥੋਂ ਦੀ ਨਹੀਂ ਹੈਗੀ ਵੀ ਇੰਡੀਆ ਦੇ ਵਿੱਚ ਆਹ ਕੁਛ ਕੀਤਾ, ਪੂਰੀ ਦੁਨੀਆ ਦੇ ਵਿੱਚ ਜਿਹੜੀਆਂ ਨੀਤੀਆਂ ਪਾਲਿਸੀਆਂ ਕਾਰਪੋਰੇਟ ਘਰਾਣੇ ਪੱਖੀ ਉਹਨਾਂ ਨੂੰ ਲਾਗੂ ਕਰਨਾ ਸੀ। ਇਸ ਕਰਕੇ ਕਰੋਨਾ ਕਰਕੇ ਲੋਕਾਂ ਨੂੰ ਘਰੇ ਵਾੜਤਾ ਤੇ ਬਾਅਦ ਦੇ ਵਿੱਚ ਬਿੱਲ ਲਾਗੂ ਕਰਤੇ। ਹਾਲਾਂਕਿ ਸਰਕਾਰਾਂ ਨੂੰ ਲੱਗਦਾ ਨਹੀਂ ਸੀ ਵੀ ਲੋਕ ਐਡੀ ਤਾਦਾਦ ਦੇ ਵਿੱਚ ਐਡਾ ਵਿਰੋਧ ਖੜਾ ਕਰਨਗੇ। ਨਾਲੇ ਮੀਡੀਆ ਦੇ ਵਿੱਚ ਭਾਵੇਂ ਨਹੀਂ ਆ ਰਿਹਾ, ਨੈਸ਼ਨਲ ਮੀਡੀਆ ਤੇ ਨਹੀਂ ਆ ਰਿਹਾ, ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਸਰਕਾਰਾਂ ਤੱਕ ਗੱਲ ਨਹੀਂ ਪਹੁੰਚਦੀ, ਕਿਉਂਕਿ ਜਿਹੜੀ ਉਹਨਾਂ ਦੀ ਖੁਫੀਆ ਏਜੰਸੀਆਂ, ਇੰਟੈਲੀਜੈਂਸੀ, ਸੀ I D, ਉਹ ਕੱਲੀ ਕੱਲੀ ਗੱਲ ਕਿੱਥੇ ਕੀ ਕੀ ਹੋਇਆ, ਕਿਹੜਾ ਬੁਲਾਰਾ ਬੋਲ ਕੇ ਗਿਆ, ਕੀ ਬੋਲਿਆ, ਕਿੰਨਾ ਇਕੱਠ ਸੀ, ਕੱਲੀ ਕੱਲੀ ਗੱਲ ਉਹ ਸਟੇਟ ਸਰਕਾਰ ਕੋਲੇ ਵੀ ਜਾਂਦੀ ਹੈ ਔਰ ਸੈਂਟਰ ਗਵਰਨਮੈਂਟ ਕੋਲੇ ਵੀ ਜਾਂਦੀ ਆ।
ਸੋ ਗੱਲ ਕਰੋਨਾ ਦੀ ਕਰ ਰਹੇ ਸੀ ਆਪਾਂ ਵੀ ਕਿਵੇਂ ਕਰੋਨਾ ਨੂੰ ਹਊਆ ਖੜਾ ਕਰਕੇ ਸਾਡੇ ਦਿਮਾਗ ਦੇ ਵਿੱਚ ਡਰ ਪੈਦਾ ਕਰਕੇ ਵੀ ਘਰਾਂ ਦੇ ਵਿੱਚ ਵੜ ਜਾਣਗੇ। ਤੇ ਹਾਲਤ ਵੀ ਇਹ ਹੋ ਗਈ ਸੀ ਕਿ ਅਸੀਂ ਆਪਦੀਆਂ ਡੈੱਡ ਬੋਡੀਆਂ ਲੈਣ ਤੋਂ ਵੀ ਇਨਕਾਰ ਕਰਤਾ ਸੀ। ਬੱਚਿਆਂ ਨੇ ਕਿਹਾ ਸੀ ਵੀ ਸਾਡਾ ਮਾਂ ਪਿਓ ਮਰ ਗਿਆ, ਅਸੀਂ ਨਹੀਂ ਲੈਣਾ ਜੀ। ਸਾਡੀਆਂ ਮੌਤਾਂ ਵੀ ਖਰਾਬ ਕਰਤੀਆਂ ਇਹਨਾਂ ਨੇ ਯਾਰ, ਇਹ ਸਾਨੂੰ ਜਿਉਣ ਕਿੱਥੋਂ ਦੇਣਗੇ? ਕਿਉਂਕਿ ਹਰ ਇੱਕ ਇਨਸਾਨ ਦੀ ਇੱਕ ਇੱਛਾ ਹੁੰਦੀ ਹੈ ਵੀ ਯਾਰ ਮਰਨ ਵੇਲੇ ਘੱਟੋ ਘੱਟ ਅੰਤਮ ਸਮੇਂ ਮੇਰੇ ਕੋਈ ਰਿਸ਼ਤੇਦਾਰ, ਮੇਰੇ ਘਰ ਦੇ ਜਾਂ ਮੇਰੇ ਕੋਈ ਜਿਹੜਾ ਸਾਡਾ ਨਿੱਜੀ ਤੌਰ ਤੇ ਅਸੀਂ ਜਾਣਦੇ ਹਾਂ ਜ਼ਿਆਦਾ ਨੇੜੇ, ਉਹ ਬੰਦਾ ਮੇਰੇ ਕੋਲ ਹੋਵੇ। ਸਾਡਾ ਤਾਂ ਮਰਨਾ ਵੀ ਦੁਸ਼ਵਾਰ ਕਰਤਾ ਇਹਨਾਂ ਸਰਕਾਰਾਂ ਨੇ ਤੇ ਇਹਨਾਂ ਕਾਰਪੋਰੇਟ ਘਰਾਣਿਆਂ ਨੇ, ਤੇ ਅਸੀਂ ਇਹਨਾਂ ਤੋਂ ਜਿਉਣ ਦੀ ਉਮੀਦ ਕਰਦੇ ਹਾਂ।